ਜੈ ਵਾਲਮੀਕੀ, ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਦਾਸ ਵੀਰ ਕ੍ਰਾਂਤੀ ਚੌਹਾਨ ਮਜੀਠਾ ਤੇ ਦਾਸ ਦੇ ਨਾਲ ਬੈਠੇ ਬਲਜਿੰਦਰ ਸਿੰਘ ਜੀ ਪੰਡੋਰੀ, ਜੋ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਈ ਰਿਕਸ਼ਾ ਯੂਨੀਅਨ ਦੇ ਪੰਜਾਬ ਦੇ ਜਨਰਲ ਸਕੱਤਰ ਹਨ, ਤੇ ਦਾਸ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਈ ਰਿਕਸ਼ਾ ਵੈਲਫੇਅਰ ਐਸੋਸੀਏਸ਼ਨ ਦੇ ਸਰਪ੍ਰਸਤ ਵੀਰ ਕ੍ਰਾਂਤੀ ਚੌਹਾਨ। ਅੱਜ ਦਾਸ ਜਾਮਨਗਰ 26 ਤਰੀਕ, 26 ਅਗਸਤ ਦਾਸ ਜਾਮਨਗਰ ਦੇ ਵਿੱਚ ਹੈ, ਇਸ ਕਰਕੇ ਤੀਰਥ ਤੇ ਹਾਜ਼ਰੀ ਨਹੀਂ ਭਰ ਸਕਦਾ। ਸੋ ਇੱਕ ਸੋਸ਼ਲ ਮੀਡੀਆ ਇਹੋ ਜਿਹਾ ਇੱਕ ਐਪ ਹੈ ਜੋ ਕੋਨੇ-ਕੋਨੇ ਤੱਕ ਜਿਹੜੀ ਆ ਹਰ ਇੱਕ ਇਨਸਾਨ ਦੀ ਗੱਲ ਜਿਹੜੀ ਆ ਉਹ ਪਹੁੰਚਾ ਦਿੰਦਾ ਹੈ, ਪਰ ਤਰੀਕਾ ਉਸਦਾ ਜਿਹੜਾ ਵਾ ਉਹ ਬਿਲਕੁਲ ਸਹੀ ਹੋਣਾ ਚਾਹੀਦਾ ਹੈ। ਸੋ ਅੱਜ ਦਾਸ ਸੋਸ਼ਲ ਮੀਡੀਆ ਦੇ ਰਾਹੀਂ ਪੰਜਾਬ ਦੇ ਵਿੱਚ, ਗੁਜਰਾਤ ਦੇ ਵਿੱਚ ਬੈਠਾ ਪੰਜਾਬ ਦੇ ਵਿੱਚ ਗੱਲ ਪਹੁੰਚਾ ਰਿਹਾ ਹੈ ਕਿ ਅੱਜ ਜੋ ਵਾਲਮੀਕ ਆਸ਼ਰਮ ਤੇ ਲਾਲ ਝੰਡਾ ਲਹਿਰਾਇਆ ਜਾ ਰਿਹਾ ਹੈ, ਪਰ ਕੁਝ ਲੋਕ ਸਾਡੇ ਹੀ ਸਮਾਜ ਦੇ ਬੰਦੇ ਜੋ ਲਾਲ ਝੰਡੇ ਦਾ ਵਿਰੋਧ ਕਰ ਰਹੇ ਹਨ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਵੇਖੋ ਮੇਰੇ ਭਾਈ, 79 ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ। ਹੱਥ ਜੋੜ ਕੇ ਮੇਰੀ ਬੇਨਤੀ ਹੈ, 79 ਸਾਲ, ਪਰ ਅੱਜ ਦਾ ਯੁੱਗ ਜਿਹੜਾ ਵਾ, ਅੱਜ ਦਾ ਇਨਸਾਨ ਜਿਹੜਾ ਵਾ, ਉਹਦੀ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ। ਤੇ 79 ਸਾਲ ਦੇਸ਼ ਆਜ਼ਾਦ ਹੋਇਆਂ ਨੂੰ ਹੋ ਗਏ, ਪਰ ਅੱਜ ਵੀ BC, OBC ਤੇ SC ਜਦੋਂ ਵੀ ਇਨਸਾਫ ਲੈਣ ਦੀ ਵਾਰੀ ਆਉਂਦੀ ਤੇ ਸੜਕਾਂ ਤੇ ਉਤਰ ਕੇ ਹੀ ਲੈਣਾ ਪੈਂਦਾ। ਪਰ ਡਾਕਟਰ ਅੰਬੇਦਕਰ ਬਾਬਾ ਸਾਹਿਬ ਜੀ ਨੇ 1950 ਦੇ ਵਿੱਚ 26 ਜਨਵਰੀ ਨੂੰ ਜੋ ਸੰਵਿਧਾਨ ਪੰਡਤ ਜਵਾਹਰ ਲਾਲ ਨਹਿਰੂ, ਜੋ ਉਸ ਸਮੇਂ ਦੇ ਪ੍ਰਧਾਨ ਮੰਤਰੀ ਸਨ, ਉਹਨਾਂ ਨੂੰ ਸੌਂਪਿਆ।
ਪਰ ਉਸ ਦੇ ਵਿੱਚ ਆਪਸੀ ਭਾਈਚਾਰਾ ਤੇ ਹਰ ਇੱਕ ਪਿੰਡ ਨੂੰ, ਹਰ ਇੱਕ ਧਰਮ ਨੂੰ ਬਰਾਬਰ ਦਾ ਹਿੱਸਾ ਦਿੱਤਾ। ਪਰ ਉਸ ਟਾਈਮ ਤੇ ਮੈਂ ਕਿਸੇ ਪੋਲੀਟੀਕਲ ਪਾਰਟੀ ਦਾ ਨਹੀਂ ਲਊਂਗਾ ਨਾਂ, ਕਿਉਂਕਿ ਇਸ ਟਾਈਮ ਤੇ ਸਾਡੇ ਧਰਮ ਦੀ, ਸਾਡੇ ਸਮਾਜ ਦੀ ਗੱਲ ਹੈ, ਤੇ ਸੋ ਮੈਂ ਸਮਾਜ ਦੀ ਹੀ ਗੱਲ ਕਰੂੰਗਾ। ਸੋ ਮੈਂ ਆਪਣੇ ਹੀ ਵੀਰਾਂ ਨੂੰ ਸਮਝਾਉਣਾ ਚਾਹੁੰਦਾ ਹਾਂ ਕਿ ਵੇਖੋ ਮੇਰੇ ਭਾਈ, ਉਹ 79 ਸਾਲ ਹੋ ਗਏ ਸਾਨੂੰ ਦੇਸ਼ ਆਜ਼ਾਦ ਹੋਏ ਨੂੰ, ਪਰ BC, OBC, SC ਅੱਜ ਵੀ ਸੜਕਾਂ ਤੇ ਹੀ ਇਨਸਾਫ ਲੈਣਾ ਪੈਂਦਾ ਆ, ਪਰ ਸੰਵਿਧਾਨ ਜਿਹੜਾ ਵਾ ਉਹ ਤੇ ਸਭ ਨੂੰ ਬਰਾਬਰ ਦਿੱਤਾ। ਤੇ ਇਸ ਕਰਕੇ ਮੇਰੇ ਵੀਰੋ, ਅੱਜ ਜਿਹੜਾ ਭਗਵਾਨ ਵਾਲਮੀਕ ਆਸ਼ਰਮ ਤੇ ਝੰਡਾ ਚੜ੍ਹ ਰਿਹਾ ਹੈ, ਉਹ ਬਿਲਕੁਲ ਜਾਇਜ਼ ਹੈ, ਕਿਉਂਕਿ ਲਾਲ ਰੰਗ ਭਗਤੀ ਦਾ, ਲਾਲ ਰੰਗ ਸ਼ਕਤੀ ਦਾ, ਲਾਲ ਰੰਗ ਹੀ ਲਿਆਉਂਦਾ ਇਨਕਲਾਬ ਜੀ। ਉਹ ਲਾਲ ਰੰਗ ਹੀ ਗੁਲਾਬ ਦਾ ਤੇ ਲਾਲ ਰੰਗ ਹੀ ਭਗਵਾਨ ਵਾਲਮੀਕ ਭਗਵਾਨ ਦਾ ਝੰਡੇ ਦਾ। ਸੋ ਆਓ ਮੇਰੇ ਸਾਥੀਓ, ਅੱਜ ਕੁਛ ਥੋੜ੍ਹਾ ਜਿਹਾ ਬਰੀਕੀ ਨਾਲ ਸਮਝਣ ਦੀ ਲੋੜ ਹੈ ਕਿ ਵੇਖੋ, 79 ਸਾਲ ਸਾਨੂੰ ਇਹਨਾਂ ਲੀਡਰਾਂ ਨੇ ਪਾੜ ਪਾੜ ਕੇ ਰੱਖਿਆ, ਤੇ ਫਿਰ ਨਾ ਹੋਵੇ ਕਿ ਉਹੋ ਹੀ ਗੱਲ ਆ ਜੇ ਕਿ ਲਾਲ ਰੰਗ ਭਗਤੀ ਦਾ, ਜੇ ਜਿੰਨਾ ਭਗਤੀ ਕੀਤੀ ਆ ਮੇਰੇ ਸਤਿਗੁਰੂ ਆਦਰਨੀਏ ਗੱਦੀ ਨਸ਼ੀਨ ਸਤਿਗੁਰੂ ਮਲਕੀਤ ਨਾਥ ਜੀ ਮਹਾਰਾਜ ਨੇ, ਜੋ ਅੱਜ ਓਮ ਪ੍ਰਕਾਸ਼ ਗੱਬਰ ਜੀ ਨੇ ਜੋ ਧੂਣਾ ਸਾਹਿਬ ਟਰੱਸਟ ਤੇ ਸੰਘਰਸ਼ ਕਰਕੇ ਅੱਜ ਇੱਥੋਂ ਤੀਕਾਂ ਗੱਲ ਪਹੁੰਚਾਈ ਏ। ਪਹਿਲੋਂ ਭਗਵਾਨ ਵਾਲਮੀਕ ਆਸ਼ਰਮ ਬਣਾਇਆ, ਚਲੋ ਉਹ ਸਾਰੀ ਕੌਮ ਨੇ ਰਲ ਕੇ ਬਣਾਇਆ, ਪਰ ਅੱਜ ਜਦੋਂ ਸਾਡੇ ਨਿਸ਼ਾਨ ਦੀ ਵਾਰੀ ਆਈ ਤੇ ਸਾਡੇ ਹੀ ਕੁਝ ਲੋਕ ਜਿਹੜੇ ਨੇ ਉਹ ਵਿੱਚ ਉਲਝਣਾਂ ਪਾ ਰਹੇ ਨੇ। ਇਸ ਕਰਕੇ ਵੀਰ ਕ੍ਰਾਂਤੀ ਚੌਹਾਨ ਵੱਲੋਂ ਉਹਨਾਂ ਨੂੰ ਬੇਨਤੀ ਹੈ ਕਿ 79 ਸਾਲ ਅੱਗੇ ਗੁਲਾਮ ਰਹੇ, ਖਾਲੀ ਆਪਣੇ ਪਰਿਵਾਰ ਦਾ ਨਾ ਸੋਚੋ, ਆਪਣੇ ਰਿਸ਼ਤੇਦਾਰਾਂ ਦਾ ਨਾ ਸੋਚੋ, ਆਪਣੇ ਸੱਜਣ ਤਾਈਆਂ ਦਾ ਨਾ ਸੋਚੋ, ਕਿਉਂਕਿ ਸਮਾਜ ਜਿਹੜਾ SC ਆ, BC ਆ, OBC ਆ, ਉਹ ਬਹੁਤ ਵੱਡਾ ਆ।
ਤੇ ਜਿਹੜੇ ਸੀਜ਼ਨ ਬਣੇ ਨੇ, ਉਹ ਖਾਲੀ ਆਪਣੇ ਪਰਿਵਾਰਾਂ ਤੱਕ ਤੇ ਆਪਣੀ ਚੌਧਰ ਤੱਕ ਹੀ ਸੀਮਤ ਹਨ। ਪਰ ਮੇਰੇ ਵੀਰੋ, ਜਰਾ ਗੱਲ ਧਿਆਨ ਨਾਲ ਸੁਣ ਲਓ, ਕਿਉਂਕਿ ਇਤਿਹਾਸ ਗਵਾਹ ਹੈ, ਜਿੱਥੇ ਵੀ ਖੂਨ ਡੁੱਲ੍ਹਾ ਹੈ ਤੇ ਖੂਨ ਜਿਹੜਾ ਹੈ ਉਹ ਲਾਲ ਹੈ। ਤੇ ਅੱਜ ਮੇਰੇ ਦੇਸ਼ ਦੇ ਵਿੱਚ ਕਿੰਨੇ ਮੇਰੇ ਵੀਰਾਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਕੁਰਬਾਨੀਆਂ ਨੂੰ ਦਾਗ ਨਾ ਲਾਓ। ਤੇ ਅੱਜ ਜੋ ਵਾਲਮੀਕ ਆਸ਼ਰਮ ਤੇ ਲਾਲ ਝੰਡਾ ਲਹਿਰਾਇਆ ਜਾ ਰਿਹਾ ਹੈ, ਉਸ ਨੂੰ ਲਹਿਰਾਉਣ ਦਿਓ, ਉਸ ਦੇ ਵਿੱਚ ਰੁਕਾਵਟ ਨਾ ਬਣੋ ਤੇ ਉਸ ਦਾ ਸਹਿਯੋਗ ਦਿਓ। ਅਸੀਂ ਆਦਰਨੀਏ ਸਾਡੇ ਗੱਦੀ ਨਸ਼ੀਨ ਸਤਿਗੁਰੂ ਮਲਕੀਤ ਨਾਥ ਜੀ ਮਹਾਰਾਜ, ਭਗਵਾਨ ਵਾਲਮੀਕ ਆਸ਼ਰਮ ਧੂਣਾ ਸਾਹਿਬ ਟਰਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਜੀ ਦਾ ਜੋ ਇਹ ਉਪਰਾਲਾ ਹੈ, ਉਹ ਬਹੁਤ ਹੀ ਸ਼ਲਾਘਾਯੋਗ ਹੈ, ਕਿਉਂਕਿ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਆ, ਉਹ ਇਸ ਮੁਕਾਮ ਤੇ ਲਾ ਦਿੱਤੀ। ਸੋ ਅੱਜ ਲੋੜ ਹੈ ਸਾਨੂੰ ਸਤਿਗੁਰੂ ਗੱਦੀ ਨਸ਼ੀਨ ਮਲਕੀਤ ਨਾਥ ਜੀ ਦੇ ਹੁਕਮਾਂ ਦਾ ਆਦੇਸ਼ ਮੰਨਣ ਦੀ ਜਾਚ ਆ ਜਾਵੇ। ਸੋ ਮੇਰੇ ਵੀਰੋ, ਅੱਜ ਜੋ ਵਾਲਮੀਕ ਆਸ਼ਰਮ ਤੇ ਕੌਮੀ ਝੰਡਾ ਲਹਿਰਾਇਆ ਜਾ ਰਿਹਾ ਹੈ, ਅਸੀਂ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਈ ਰਿਕਸ਼ਾ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਵੱਲੋਂ ਪੂਰਾ ਸਮਰਥਨ ਕਰਦੇ ਹਾਂ ਤੇ ਪੂਰਾ ਤਨਦੇਹੀ ਦੇ ਨਾਲ ਇਸ ਦੇ ਵਿੱਚ ਯੋਗਦਾਨ ਵੀ ਪਾਵਾਂਗੇ। ਸੋ ਮੈਂ ਆਪਣੇ ਵੀਰਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਜੋ ਵੀ ਇਸ ਕੰਮ ਦੇ ਵਿੱਚ ਕਠਿਨਾਈ ਬਣ ਰਹੇ ਹਨ, ਉਹਨਾਂ ਨੂੰ ਸਮਝਣਾ ਚਾਹੀਦਾ ਹੈ ਕਿ ਅੱਜ ਸਮਾਂ ਹੈ ਇਕੱਤਰ ਹੋਣ ਦਾ, ਪਿਆਰ ਦਾ, ਆਪਸੀ ਭਾਈਚਾਰੇ ਦਾ, ਕਿਉਂਕਿ ਵੇਖੋ, ਆਦਿ ਕਵੀ ਜਿਹੜੇ ਨੇ, ਉਹ ਭਗਵਾਨ ਵਾਲਮੀਕੀ ਜੀ ਹੋਏ ਨੇ। ਉਹ ਜੋ ਸ੍ਰਿਸ਼ਟੀਕਰਤਾ ਨੇ, ਉਹ ਭਗਵਾਨ ਵਾਲਮੀਕੀ ਜੀ ਹੋਏ ਨੇ। ਜੋ ਅੰਮ੍ਰਿਤ ਦੀ ਦਾਤ ਸੀ, ਉਹ ਵੀ ਭਗਵਾਨ ਵਾਲਮੀਕੀ ਜੀ ਨੇ ਦਿੱਤੀ। ਤੇ ਸੋ ਸਤਿਗੁਰੂ ਗਿਆਨਨਾਥ ਜੀ ਦੇ ਅਸੂਲਾਂ ਤੇ ਚੱਲਣ ਦੀ ਲੋੜ ਹੈ। ਇਸ ਕਰਕੇ ਕਿਉਂਕਿ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੇ ਉਪਦੇਸ਼ ਦਿੱਤਾ ਸੀ ਕਿ ਜੋ ਵੀ ਭਗਵਾਨ ਵਾਲਮੀਕ ਜੀ ਦਾ ਨਾਮ ਜਪੇਗਾ, ਉਸ ਨੂੰ ਮੁਕਤੀ ਦਾ ਮੋਕਸ਼ ਮਿਲੇਗਾ। ਸੋ ਆਓ ਮੇਰੇ ਵੀਰੋ, ਅੱਜ ਲੋੜ ਹੈ ਸਾਨੂੰ ਧੂਣਾ ਸਾਹਿਬ ਟਰਸਟ ਭਗਵਾਨ ਵਾਲਮੀਕ ਆਸ਼ਰਮ ਤੇ ਨਤਮਸਤਕ ਹੋਣ ਦੀ। ਸੋ ਦਾਸ ਬੇਨਤੀ ਕਰਦਾ ਹੈ ਕਿ ਦਾਸ ਸਤਿਗੁਰੂ ਮਲਕੀਤ ਨਾਥ ਜੀ ਦੇ ਚਰਨਾਂ ਦੀ ਧੂੜ ਹੈ ਤੇ ਧੂੜ ਹੀ ਬਣ ਕੇ ਰਹੇਗਾ। ਤੇ ਸਾਰੇ ਹੀ ਵੀਰਾਂ ਨੂੰ ਬੇਨਤੀ ਹੈ ਕਿ ਵੀਰੋ, ਹੁਣ ਰਲ ਮਿਲ ਕੇ ਰਹੋ, ਈਰਖਾ ਦੇ ਵਿੱਚ ਕੁਛ ਨਹੀਂ ਰੱਖਿਆ।
ਕਿਉਂਕਿ ਜੋ ਬੱਚੇ ਹਨ ਸਾਡੇ ਸਮਾਜ ਦੇ, ਉਹਨਾਂ ਨੂੰ ਪਤਾ ਨਹੀਂ 79 ਸਾਲ ਕਿਸ ਤਰ੍ਹਾਂ ਗੁਜ਼ਰੇ ਹਨ। ਜੋ ਸਾਡੇ ਪੁਰਾਣੇ ਪੁਰਾਣੇ ਬਜ਼ੁਰਗ ਹਨ, ਉਹ ਦੱਸਦੇ ਹਨ, ਆਪਾਂ ਵੀ ਵੇਖਿਆ ਹੈ ਕਿੱਥੇ 50 ਰੁਪਈਆ, 50 ਪੈਸਿਆਂ ਦੀ ਮਾਰਕੀਟ ਮਿਲਦੀ ਸੀ ਤੇ ਦਹੀਂ ਦਾ ਲੂਣ ਲਿਆਉਣੇ ਸਾਂ। ਤੇ ਪਰ ਅੱਜ ਤਕਨੀਕੀ ਦੇ ਨਾਲ ਇੰਨਾ ਸਮਾਂ ਅੱਗੇ ਵੱਧ ਗਿਆ ਹੈ, ਤੇ ਸਾਨੂੰ ਵੀ ਅੱਗੇ ਵਧਣ ਦੀ ਲੋੜ ਹੈ। ਤੋ ਅੱਜ ਸਾਡਾ ਸਰ ਜਿਹੜਾ ਭਗਵਾਨ ਵਾਲਮੀਕ ਆਸ਼ਰਮ ਅੰਮ੍ਰਿਤਸਰ ਦੇ ਵਿੱਚ ਬਣਿਆ ਹੈ, ਉਸ ਤੇ ਲਾਲ ਝੰਡਾ ਜਿਹੜਾ ਵਾ, ਤੀਰ ਕਮਾਨ ਦਾ ਚੋਣ ਨਿਸ਼ਾਨ ਜਿਹੜਾ ਵਾ ਲਹਿਰਾਇਆ ਜਾਵੇ। ਤੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਈ ਰਿਕਸ਼ਾ ਵੈਲਫੇਅਰ ਐਸੋਸੀਏਸ਼ਨ ਰਜਿਸਟਰ ਪੰਜਾਬ ਵੱਲੋਂ ਉਸ ਦਾ ਪੂਰਾ ਸਮਰਥਨ ਕਰਦੀ ਹੈ। ਅਸੀਂ ਤਨਦੇਹੀ ਦੇ ਨਾਲ ਸਤਿਗੁਰੂ ਮਲਕੀਤ ਨਾਥ ਜੀ ਦੇ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਸੰਵਿਧਾਨ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਹਰੀਨਾਥ ਜੀ ਮਹਾਰਾਜ ਕੀ ਜੈ। ਗੱਦੀ ਨਸ਼ੀਨ ਸਤਿਗੁਰੂ ਮਲਕੀਤ ਨਾਥ ਮਹਾਰਾਜ ਕੀ ਜੈ। ਸਤਿਗੁਰੂ ਗਰਧਾਰੀ ਨਾਥ ਮਹਾਰਾਜ ਕੀ ਜੈ। ਆਦਿ ਕਰੀ ਸਤਿਗੁਰੂ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸਾਧ ਸੰਗਤ ਕੀ ਜੈ।